ਬੁਝਾਰਤਾਂ ਪਾਣੀਆਂ, ਦੇਖਦੇ ਹੋ ਸਾਡੀਆਂ ਬੁਝਾਰਤਾਂ ਨੂੰ ਬੁੱਝ ਸਕਦੇ ਨੇ ਕਿ ਨਹੀਂ। ਚਾਰ ਸਿਪਾਹੀ ਚਾਰ ਗੰਨੇ, ਚਾਰਾਂ ਦੇ ਮੂੰਹ ਵਿੱਚ ਦੋ ਦੋ ਗੰਨੇ।
ਕੁਰਸੀ।
ਬੈਟਰ, ਪਰ ਨਹੀਂ।
ਬੈਟਰ ਆ।
ਨਿੱਕੀ ਜਿਹੀ ਹੱਟੀ ਵਿੱਚ ਗੁਲਾਬੋ ਜੱਟੀ।
ਜੀਭ ਜੂਬ ਲੱਗਦੀ ਮੈਨੂੰ ਜੀ।
ਜੀ, ਸਹੀ ਦਿੱਤਾ ਉਹਨਾਂ ਨੇ ਜਵਾਬ। ਚਿੱਟੀ ਹੱਡੀ ਧਰਤੀ 'ਚ ਗੱਡੀ। What is the capital of Canada?
Toronto ਹੋਊਗੀ ਹੈ ਨਾ ਕੈਪੀਟਲ ਆਫ।
Option ਦੇ ਦਿੰਦੇ ਆ।
ਤਿੰਨ ਵਾਰ ਤਾਂ ਰਿਫਿਊਜ਼ਲ ਆ ਗਈ ਜੀ ਮੇਰੀ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸਿਕਾ Ludhiana Times ਤੋਂ। ਅੱਜ ਆਪਾਂ ਆਏ ਹਾਂ ਕਿਪਸ ਮਾਰਕੀਟ ਦੇ ਵਿੱਚ। ਅੱਜ ਆਪਾਂ ਲੋਕਾਂ ਨਾਲ ਹੱਸੀ ਮਜ਼ਾਕ ਕਰਨਾ ਹੈ, ਉਹਨਾਂ ਨੂੰ ਬੁਝਾਰਤਾਂ ਪਾਣੀਆਂ, ਦੇਖਦੇ ਹੋ ਸਾਡੀਆਂ ਬੁਝਾਰਤਾਂ ਨੂੰ ਬੁੱਝ ਸਕਦੇ ਨੇ ਕਿ ਨਹੀਂ।
ਮੇਰਾ ਨਾਮ ਯੁਵਰਾਜ ਸਿੰਘ ਜੀ।
ਓਕੇ, ਤਾਂ ਆਪਾਂ ਤੁਹਾਡੇ ਨਾਲ ਬੁਝਾਰਤਾਂ ਪਾ ਸਕਦੇ ਹਾਂ, ਤੁਹਾਡੇ ਨਾਲ ਹੱਸੀ ਮਜ਼ਾਕ ਕਰ ਸਕਦੇ ਹਾਂ, ਤਾਂ ਦੱਸੋ ਫਿਰ। ਚਿੱਟੀ ਹੱਡੀ ਧਰਤੀ 'ਚ ਗੱਡੀ।
ਚਿੱਟੀ ਹੱਡੀ ਧਰਤੀ 'ਚ ਗੱਡੀ। ਤੈਨੂੰ ਪਤਾ ਬਾਬੇ, ਚਿੱਟੀ ਹੱਡੀ ਧਰਤੀ 'ਚ ਗੱਡੀ, ਕੋਈ ਹਿੰਟ ਦੋਗੇ ਇਹ ਚੀਜ਼ ਦਾ?
ਇਨੋਵਾ ਗੱਡੀ ਨਾ ਕਹਿ ਦੀ।
ਹਿੰਟ ਹੈ, ਕੁਝ ਖਾਣ ਵਾਲੀ ਚੀਜ਼ ਹੈ।
ਕੁਝ ਖਾਣ ਵਾਲੀ ਚੀਜ਼ ਆ। ਚਿੱਟੀ ਹੱਡੀ ਧਰਤੀ 'ਚ ਗੱਡੀ ਯਾਰ, ਚਿੱਟੀ ਸ਼ੂਗਰ ਕੇਨ ਤਾਂ ਨਹੀਂ?
ਸੋਚੋ ਸੋਚੋ।
ਗੰਨੇ, ਕਿਉਂਕਿ ਗੰਨੇ ਵੀ ਐਂ ਉੱਗਦੇ ਆ।
ਨਹੀਂ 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 ਨਹੀਂ, ਸੋਚੋ।
ਗੁੜ।
ਸੋਚੋ। ਨਹੀਂ, ਉਹ ਤੇ ਉਹਦਾ ਉਹਦਾ ਹੀ ਬਣਦਾ।
ਚਲੋ ਕੁਝ ਹੋਰ ਪੁੱਛ ਲੈਂਦੇ ਆ। ਨਿੱਕੀ ਜਿਹੀ ਹੱਟੀ ਵਿੱਚ ਗੁਲਾਬੀ ਗੁਲਾਬੀ ਜੱਟੀ।
ਇਹ ਤਾਂ ਵੀਰੇ ਐਂ ਕਨਫਿਊਜ਼ ਕਰਨ ਲੱਗੇ। ਨਿੱਕੀ ਜਿਹੀ ਹੱਟੀ 'ਚ ਗੁਲਾਬੀ ਜੱਟੀ, ਤੇ ਇਹ ਸਿੰਪਲ ਨਹੀਂ ਨਾ ਹੈਗਾ, ਤੁਸੀਂ ਜਿਸ
ਸਿੰਪਲ ਹੈ।
ਅਸੀਂ ਬੁਝਾਰਤਾਂ ਨਹੀਂ ਪੁੱਛਦੇ ਤੇ
ਹਿਸਾਬ ਨਾਲ ਪੁੱਛ ਰਹੇ ਹਾਂ। ਅਸੀਂ ਸਿੱਧੀ ਗੱਲ ਕਰਦੇ ਆ, ਤੁਸੀਂ ਬੁਝਾਰਤਾਂ ਪਾਈ ਜਾਂਦੇ ਹੋ।
ਚਲੋ ਫਿਰ ਕੋਈ ਕੁਐਸਚਨਿੰਗ ਕਰ ਲੈਂਦੇ ਆ, ਤੁਹਾਨੂੰ ਕੁਐਸਚਨ ਪੁੱਛ ਲੈਂਦੇ ਆ। What is the capital of Canada?
Capital of Canada
Brampton ਨਾ ਕਹਿ ਦੀ।
Toronto ਹੋਊਗੀ ਹੈ ਨਾ ਕੈਪੀਟਲ ਆਫ।
ਆਪਸ਼ਨ ਦੇ ਦਿੰਦੇ ਆ।
ਤਿੰਨ ਵਾਰ ਤਾਂ ਰਿਫਿਊਜ਼ਲ ਆ ਗਈ ਜੀ ਮੇਰੀ, ਮੈਨੂੰ canada ਵਾਲਿਆਂ ਨੇ ਤਾਂ ਐਕਸੈਪਟ ਹੀ ਨਹੀਂ ਕੀਤਾ।
ਹੋਰ ਬਾਅਦ ਚ ਹੋਏ ਹੋਏ ਲਾ ਦੇਣ ਤੇਰੇ ਤੇ।
ਹੁਣ ਤਾਂ ਆਓ।
ਆਪਸ਼ਨ ਦੇ ਦਿੰਦੇ ਆ, ਟੋਰਾਂਟੋ ਜਾਂ ਓਟਵਾ।
ਹਾਂਜੀ,
ਟੋਰਾਂਟੋ।
ਤੇ ਟੋਰਾਂਟੋ ਤਾਂ ਮੈਂ ਕਹਿ ਹੀ ਦਿੱਤਾ। ਨਹੀਂ ਪਰ ਸਾਰਾ ਓਂਟਾਰੀਓ, ਅੰਟਾਰੀਓ ਹੀ ਆ ਨਾ ਜੀ, ਜਿਹ 'ਚ ਸਾਰਾ ਮਤਲਬ ਮੌਂਟਰੀਅਲ ਵਗੈਰਾ ਆਉਂਦਾ ਹਨਾ।
ਗਲਤ, ਗਲਤ ਹੈ। ਹਾਂ, ਅਰੇ ਯਾਰ, ਕੈਪੀਟਲ
ਕੈਪੀਟਲ ਪੁੱਛੀ ਆ ਤੁਸੀਂ, ਫੇਰ ਦੱਸਿਓ ਕੀ ਕੀ ਆਪਸ਼ਨ।
ਟੋਰਾਂਟੋ, ਓਟਵਾ।
ਅਟਵਾਲ ਹੀ ਰਹਿ ਗਿਆ ਹੁਣ।
ਹਾਂ, ਫਿਰ ਤਾਂ ਉਹੀ ਰਹਿ ਗਿਆ, ਫਿਰ ਉਹੀ ਹੋਊਗਾ ਜੀ।
ਸਹੀ ਹੈ, ਬਹੁਤ ਟਾਈਮ ਬਾਅਦ।
ਸਹੀ ਹੈ, ਜਿੱਤ ਗਏ ਜੀ। ਫੋਨ ਫਰੈਂਡ ਲਾ ਸਕਦੇ ਆ ਕਿਸੇ ਨੂੰ?
ਹਾਂ,
ਫੋਨ ਫਰੈਂਡ ਕਾਲ ਲਾ ਸਕਦਾ ਕਿਸੇ ਨੂੰ, ਪੁੱਛ ਸਕਦਾ?
ਨਹੀਂ ਨਹੀਂ ਨਹੀਂ। ਇੱਕ ਹੋਰ ਪੁੱਛ ਲੈਂਦੇ ਆ।
ਹਾਂਜੀ।
ਚਾਰ ਸਿਪਾਹੀ ਚਾਰ ਗੰਨੇ, ਚਾਰਾਂ ਦੇ ਮੂੰਹ ਵਿੱਚ ਦੋ ਦੋ ਗੰਨੇ।
ਚਾਰ
ਨਹੀਂ ਨਹੀਂ, ਬਿਲਕੁਲ ਸਹੀ ਸਵਾਲ ਹੈ, ਆਪਣੇ ਘਰ ਦੀ ਚੀਜ਼ ਹੈ, ਦੱਸੋ।
ਚਾਰ ਸਿਪਾਹੀ,
ਚਾਰ ਸਿਪਾਹੀ ਚਾਰ ਗੰਨੇ, ਚਾਰਾਂ ਦੇ ਮੂੰਹ ਵਿੱਚ ਦੋ ਦੋ ਗੰਨੇ।
ਚਾਰ ਸਿਪਾਹੀ ਚਾਰ ਗੰਨੇ, ਚਾਰਾਂ ਦੇ ਮੂੰਹ ਵਿੱਚ ਦੋ ਦੋ ਗੰਨੇ। ਨਿੱਕੇ ਬੋਲ ਭਰਾਵਾ, ਘਰੇ ਹੀ ਹੁੰਦਾ ਕਹਿੰਦੇ ਨਾਲੇ। ਇਹ ਹੈ ਕੁਰਸੀ ਨਹੀਂ, ਚੇਅਰ ਬੈਟਰ ਹੈ, ਸੋਫਾ।
ਬੈਟਰ, ਪਰ ਨਹੀਂ। ਚਲੋ ਇੱਕ ਹਿੰਟ ਦੇ ਦਿੰਦੀ ਆ, ਇੱਥੇ ਆਪਾਂ ਸੌਂਦੇ ਆ।
ਨੇੜੇ ਨੇੜੇ ਆ ਰਹੇ ਆ ਕਿ ਨਹੀਂ? ਅੱਛਾ, ਬੈੱਡ ਆ।
ਬੈੱਡ,
ਨਾ, ਬੈੱਡ ਵੀ
ਨਾ, ਬੈੱਡ ਵੀ ਨਹੀਂਗਾ।
ਬੈੱਡ।
ਨਾ।
ਸੌਂਨੇ ਆ, ਮਤਲਬ ਸੱਚੀ ਵਾਲਾ ਸੌਂਨੇ ਆ ਕਿ
ਹਾਂਜੀ, ਸੱਚੀ ਵਾਲਾ ਸੌਂਦੇ ਆ।
ਬੀਨ ਬੈਗ ਤਾਂ ਨਹੀਂ? ਨਹੀਂ, ਬੀਨ ਬੈਗ ਦੇ ਤਾਂ ਹੁੰਦੇ ਹੀ ਨਹੀਂਗੇ ਕਿਉਂਕਿ ਚਾਰ ਬੰਨੇ ਸੌਂਨੇ ਆ।
ਮੰਜਾ ਯਾਰ।
ਮੰਜਾ ਯਾਰ, ਫਿਰ ਬੈੱਡ ਮੰਜਾ ਨੇੜੇ ਤੇੜੇ ਆ। ਹਾਂ, ਚਾਰ ਗੰਨੇ, ਓਕੇ, ਨਾਈਸ, ਠੀਕ ਆ।
ਕੀ ਨਾਮ ਆ ਤੁਹਾਡਾ?
ਮੇਰਾ ਦਲਜੀਤ ਸਿੰਘ ਜੀ।
ਤੁਹਾਡਾ?
ਅੰਮ੍ਰਿਤਪਾਲ ਜੀ।
ਹੈ?
ਅੰਮ੍ਰਿਤਪਾਲ।
ਅੰਮ੍ਰਿਤਪਾਲ।
ਅੱਛਾ, ਤੁਹਾਡਾ ਨਾਮ ਕੀ ਹੈ?
ਕਰਨ ਸਿੰਘ।
ਓਕੇ, ਜ਼ਿਆਦਾ ਕੁਝ ਨਹੀਂ ਆ, ਆਪਾਂ ਤੁਹਾਡੇ ਨਾਲ ਬਸ ਥੋੜੀਆਂ ਜਿਹੀਆਂ ਬੁਝਾਰਤਾਂ ਪਾਣੀਆਂ ਤੇ ਕੁਝ ਤੁਹਾਨੂੰ ਕੁਐਸਚਨ ਆਨਸਰ ਪੁੱਛਣੇ ਆ। ਦੋਗੇ ਜਵਾਬ ਸਹੀ ਸਹੀ?
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ। ਪਹਿਲੀ ਬੁਝਾਰਤ ਇਹ ਹੈ ਕਿ ਚਿੱਟੀ ਹੱਡੀ ਧਰਤੀ 'ਚ ਗੱਡੀ।
ਚਿੱਟੀ ਹੱਡੀ।
ਚਿੱਟੀ ਹੱਡੀ ਧਰਤੀ 'ਚ ਗੱਡੀ।
ਮਤਲਬ ਹੀ ਨਹੀਂ ਪਤਾ ਇਹਦਾ ਸਾਨੂੰ ਕਿਆ।
ਹਾਂ,
ਸਾਨੂੰ ਨਹੀਂ ਪਤਾ।
ਇੰਨਾ ਮੁਸ਼ਕਿਲ ਨਹੀਂ ਆ, ਖਾਣ ਵਾਲੀ ਚੀਜ਼ ਆ, ਵੈਜੀਟੇਬਲ ਆ ਕੋਈ।
ਚਿੱਟੀ ਹੱਡੀ। ਅੱਛਾ, ਉਹ ਹੋ ਗਿਆ ਮੁਰਗਾ। ਮੂਲੀ।
ਉਹ ਤਾਂ ਤੁਸੀਂ ਹੁਣ ਆਨਸਰ ਦੇਖ ਲਿਆ ਫੋਨ 'ਚੋਂ। ਇਹ ਤਾਂ ਤੁਸੀਂ ਗਲਤ ਬਈ, ਅੱਗੇ ਖੜੇ ਹੋ, ਇਹ ਗਲਤ ਗੱਲ ਆ।
ਇੱਧਰ ਆਓ, ਇੱਥੇ ਨੂੰ ਨਹੀਂ ਆਈ ਹੈ।
ਚਾਰ ਸਿਪਾਹੀ ਚਾਰ ਗੰਨੇ, ਚਾਰਾਂ ਦੇ ਮੂੰਹ ਵਿੱਚ ਦੋ ਦੋ ਗੰਨੇ।
ਦੋ ਦੋ ਗੰਨੇ।
4 ਬਾਈ 4।
ਬਈ ਦੇਖੋ, ਘਰ ਦੇ ਚੀਜ਼ ਦੀ ਗੱਲ ਹੈ, ਇੱਥੇ ਆਪਾਂ ਬੈਠ ਵੀ ਸਕਦੇ ਹਾਂ, ਇੱਥੇ ਬੈਠ ਕੇ ਕੁਝ ਖਾ ਪੀ ਸਕਦੇ ਹਾਂ, ਸੋ ਸਕਦੇ ਹਾਂ।
4।
ਐਡਾ ਵੱਡਾ ਹਿੰਟ ਦੇ ਤਾਂ ਹੁਣ ਤੁਹਾਨੂੰ ਕੁਛ ਤਾਂ ਪਤਾ ਹੋਣਾ।
ਬੈੱਡ ਬੁੱਡ ਹੋਣਾ ਫਿਰ।
ਸੋਫਾ ਸੂਫਾ ਨਹੀਂ ਇਹਦੇ।
ਮੁਸ਼ਕਿਲ ਹੈ ਇਹ ਥੋੜਾ। ਮੁਸ਼ਕਿਲ ਹੈ ਥੋੜਾ। ਕਿਆ ਹੈ?
ਹੈ ਨੀ।
ਚਲੋ ਇਹ ਕੋਈ ਹੋਰ ਦੱਸ ਦੋ। ਨਿੱਕੀ ਜਿਹੀ ਹੱਟੀ ਵਿੱਚ ਗੁਲਾਬੋ ਜੱਟੀ। ਇਹ ਤਾਂ ਬਹੁਤ ਸਿੰਪਲ ਹੈ।
ਨਿੱਕੀ ਹੱਟੀ।
ਨਿੱਕੀ ਜਿਹੀ ਹੱਟੀ ਵਿੱਚ ਗੁਲਾਬੋ ਜੱਟੀ।
ਹਿੰਟ ਦੱਸ ਮਾੜਾ ਮੋਟਾ, ਹਿੰਟ ਦੇ ਮਾੜਾ ਮੋਟਾ ਕੋਈ।
ਮੈਨੂੰ ਤਾਂ ਆਪ ਨਹੀਂ ਪਤਾ।
ਬਈ ਕੁਛ ਤਾਂ ਦੱਸੋ।
ਆਪਸ਼ਨ ਤਾਂ ਹੋਣੀ ਚਾਹੀਦੀ ਨਾਲ।
ਆਪਸ਼ਨ ਆਪਣੇ ਬੋਡੀ ਪਾਰਟਸ ਤੋਂ ਹੈ, ਫੇਸ ਤੋਂ ਹੈ।
ਨਿੱਕੀ ਹੱਡੀ।
ਨਿੱਕੀ ਜਿਹੀ ਹੱਟੀ ਵਿੱਚ ਗੁਲਾਬੋ ਜੱਟੀ।
ਅੱਖ।
ਅੱਖ ਨਹੀਂ।
ਅੱਖ ਨਹੀਂ।
ਜੀਭ ਜੂਬ ਲੱਗਦੀ ਮੈਨੂੰ ਜੀ।
ਨਹੀਂ।
ਜੀਭ ਹੈ।
ਜੀ, ਸਹੀ ਦਿੱਤਾ ਉਹਨਾਂ ਨੇ ਜਵਾਬ।
ਜੀਭ ਸਮਝ ਗਿਆ ਹੁਣ ਸਮਝਣਾ ਸਮਝ ਗਏ।
ਇੱਕ ਕੁਐਸਚਨ ਪੁੱਛਦੀ ਹਾਂ, ਚਲੋ। How many bones are there in a human body? ਆਪਣੇ ਆਪਣੇ ਸਰੀਰ 'ਚ ਕਿੰਨੀਆਂ ਹੱਡੀਆਂ ਨੇ?
ਆਪਣੇ 207 ਹੈ।
ਹੈ ਕਿੰਨੀਆਂ?
206 ਹੁੰਦੀ ਆ ਉਹਦਾ।
206, ਰਾਈਟ। ਤੁਹਾਡੇ ਅਕੋਰਡਿੰਗਲੀ 207 ਕਿੱਦਾਂ ਬਈ? ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸਾਗਰ ਜੀ।
ਅੱਛਾ, ਚਲੋ ਫਿਰ ਮੈਂ ਤੁਹਾਨੂੰ ਕੁਝ ਕੁਐਸਚਨ ਪੁੱਛ ਲਾਂ ਜਾਂ ਕੁਝ ਬੁਝਾਰਤਾਂ ਪਾ ਲਾਂ, ਸਹੀ ਜਵਾਬ ਦੋਗੇ? ਚਲੋ ਠੀਕ ਹੈ। ਪਹਿਲੀ ਹੈ ਕਿ ਨਿੱਕੀ ਜਿਹੀ ਹੱਟੀ ਵਿੱਚ ਗੁਲਾਬੋ ਜੱਟੀ।
ਨਿੱਕੀ ਹੱਟੀ ਵਿੱਚ ਗੁਲਾਬੋ ਜੱਟੀ।
ਸੋਚੋ ਸੋਚੋ।
ਨਿੱਕੀ ਹੱਟੀ।
ਆਪਸ਼ਨ ਵੀ ਦੇ ਦਿੰਦੇ ਹਮਨੇ, ਮਤਲਬ ਫੇਸ ਦੇ ਅਕੋਰਡਿੰਗਲੀ, ਫੇਸ ਤੇ ਪਾਰਟਸ ਤੇ।
ਦੁਬਾਰਾ ਬੋਲਿਓ।
ਨਿੱਕੀ ਜਿਹੀ ਹੱਟੀ ਵਿੱਚ ਗੁਲਾਬੋ ਜੱਟੀ।
ਅੱਖ।
ਨਹੀਂ ਨਹੀਂ, ਅੱਖ ਕਿੱਦਾਂ ਹੋ ਸਕਦੀ ਹੈ? ਨਹੀਂ ਪਤਾ, ਨਹੀਂ ਪਤਾ। ਨੈਕਸਟ ਪੁੱਛ ਲੈਂਦੇ ਆ। ਚਿੱਟੀ ਹੱਡੀ ਧਰਤੀ 'ਚ ਗੱਡੀ।
ਚਿੱਟੀ ਹੱਡੀ, ਦੰਦ।
ਨਹੀਂ, ਇਹ ਖਾਣ ਵਾਲੀ ਚੀਜ਼ ਹੈ, ਦੰਦ ਨਹੀਂ ਹੈ। ਚਿੱਟੀ ਹੱਡੀ ਧਰਤੀ 'ਚ ਗੱਡੀ।
ਚਿੱਟੀ ਹੱਡੀ।
ਆਪਸ਼ਨ ਦੇ ਦਿੰਦੇ ਆ, ਵੈਜੀਟੇਬਲ, ਕੁਝ ਸਬਜ਼ੀ ਹੈ।
ਕੋਈ ਵੀ ਸਬਜ਼ੀ ਦਾ ਨਾਮ ਲੈ ਲਓ।
ਮੂਲੀ।
ਸਹੀ ਹੈ, ਮੂਲੀ ਹੈ। ਚਲੋ ਦੱਸੋ, what is the capital of Canada? Canada the capital city ਕੋਈ?
Canada 'ਚ ਕੋਈ ਸਿਟੀ।
Capital city.
Toronto.
Option ਦੇ ਦਿੰਦੇ ਆ, ਟੋਰਾਂਟੋ ਔਰ ਓਟਵਾਲ।
ਟੋਰਾਂਟੋ।
ਸੋਚ ਲਓ।
ਯੈਸ।
ਪੱਕਾ ਹੈ?
ਹਾਂਜੀ।
ਨਹੀਂ ਜੀ, ਗਲਤ ਹੈ, ਓਟਵਾਲ ਸਿਟੀ ਹੈ।
ਆਲ ਸਿਟੀ, ਠੀਕ ਹੈ।
ਇਹ ਸੀਗੀ ਲੋਕਾਂ ਦੇ ਨਾਲ ਛੋਟੀ ਮੋਟੀ ਗੱਲਬਾਤ। ਇਸੇ ਤਰ੍ਹਾਂ ਦੀ ਹੋਰ ਵੀਡੀਓਜ਼ ਦੇਖਣ ਦੇ ਲਈ ਦੇਖਦੇ ਰਹੋ Ludhiana Times. Thank you.